ਇੱਕ ਪਾਸੇ ਠੰਡ ਦਾ ਕਹਿਰ ਤੇ ਦੂਸਰੇ ਪਾਸੇ ਇਹ ਤਸਵੀਰਾਂ ਕਿਸੇ ਵੀ ਪੇਰੈਂਟਸ ਦਾ ਕਾਲਜ ਜਾਂ ਬਾਹਰ ਘਟ ਸਕਦੀਆਂ ਨੇ ਇੱਕ ਪਾਸੇ ਸਕੂਨ ਵੈਨ ਜਿਹੜੀ ਹੈ ਉਹ ਸੜਕ ਤੇ ਪਲਟੀ ਪਈ ਹੈ ਤੇ ਦੂਸਰੇ ਪਾਸੇ ਇੱਕ ਗੱਡੀ ਜਿਸ ਦਾ 에ਅਰ ਬੈਗ ਖੁੱਲਿਆ ਹੋਇਆ ਹੈ ਭਿਆਨਕ ਸੜਕੀ ਹਾਦਸਾ ਹੋਇਆ ਹੈ ਪਰ ਜਦੋਂ ਮੌਕੇ ਤੇ ਐਸਐਸਐਫ ਦੇ ਅਧਿਕਾਰੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਇਸ ਬਾਬਤ ਹਕੀਕਤ ਦੱਸੀ ਗਈ ਤਾਂ ਲੋਕਾਂ ਦਾ ਖੂਨ ਖੋਲਿਆ ਪਿਆ ਹੈ ਇੱਕ ਪਾਸੇ ਸਟੂਡੈਂਟ ਹਸਪਤਾਲ ਦੇ ਵਿੱਚ ਭਰਤੀਏ ਤੇ ਦੂਸਰੇ ਪਾਸੇ ਪੁਲਿਸ ਅਤੇ ਪ੍ਰਸ਼ਾਸਨ ਸਕੂਲ ਵਾਲਿਆਂ ਦੇ ਵੱਲੋਂ ਵੀ ਆ ਕੇ ਚੈਕਿੰਗ ਕੀਤੀ ਜਾ ਰਹੀ ਹੈ ਇਹ ਤਸਵੀਰਾਂ ਭਵਾਨੀਗੜ੍ਹ ਤੋਂ ਸਾਹਮਣੇ ਆਈਆਂ ਨੇ ਜਿੱਥੇ ਉਸ ਵੇਲੇ ਭਿਆਨਕ ਸੜਕੀ ਹਾਦਸਾ ਹੋ ਜਾਂਦਾ ਹੈ ਜਦੋਂ ਭਵਾਨੀਗੜ੍ਹ ਦੇ ਇੱਕ ਨਿੱਜੀ ਸਕੂਲ ਦੀ ਬੱਸ ਭਵਾਨੀਗੜ੍ਹ ਨਾਬਾ ਕੈਂਚੀਆ ਵਿਖੇ ਇੱਕ i20 ਕਾਰ ਦੇ ਨਾਲ ਹਾਦਸਾ ਗ੍ਰਸਤ ਹੋ ਜਾਂਦੀ ਹੈ ਜਿਸ ਦੇ ਵਿੱਚ ਜਿਹੜੀ ਵੈਨ ਦੇ ਵਿੱਚ ਬੱਚੇ ਬੈਠੇ ਹੁੰਦੇ ਆ ਉਹ ਵੀ ਨਾਲ ਹੀ ਇਸ ਵੈਨ ਦੇ ਨਾਲ ਹਾਦਸਾ ਗ੍ਰਸਤ ਹੋ ਜਾਂਦੇ ਆ ਜਿਨ੍ਹਾਂ ਨੂੰ ਕਿ ਨਸਤੀਕੀ ਪ੍ਰਾਈਵੇਟ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ ਅਤੇ ਫਸਟ ਏਡ ਦਿੱਤੀ ਜਾਂਦੀ ਹੈ ਇਸ ਮੌਕੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਅਧਿਕਾਰੀ ਪਹੁੰਚਦੇ ਆ ਜਿਨ੍ਹਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਜਿਹੜੀ ਗੱਡੀ ਜਿਹੜੀ I20 ਦੀ ਇਹ ਟੱਕਰ ਵੱਜੀ ਹੈ ਉਸ ਸ਼ਖਸ ਉਸ ਡਰਾਈਵਰ ਦੇ ਵੱਲੋਂ ਨਸ਼ਾ ਕੀਤਾ ਹੋਇਆ ਸੀ ਤੇ ਉਸਨੇ ਨਸ਼ੇ ਦੇ ਵਿੱਚ ਸਕੂਲ ਬੱਸ ਦੇ ਡਰਾਈਵਰ ਦੇ ਨਾਲ ਵੀ ਕੁੱਟਮਾਰ ਕੀਤੀ ਮਾਜੀ ਕੀ ਕੱਲ ਹੋਇਆ ਜੀ ਮਾਜੀ ਅਸਲ ਤਨਾ ਮਤਲਬ ਬੈਂ ਦਾ ਦੇ ਵਿੱਚ ਬੱਚੇ ਜਾੜੇ ਨੇ ਥੋੜੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਬੈਂ ਦਾ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਸਕੂਲ ਦੀ ਬੈਂ ਨੋਟ ਕਰਵਾਤੀ ਤੇ ਜਦੋਂ ਬੱਚਿਆਂ ਨੇ ਹਾਲਾਤ ਦੇਖ ਕੇ ਬੱਚੇ ਚਲੋ ਅਸੀਂ ਇੱਥੇ ਹਸਪੀਟਲ ਲੈ ਉਹ ਬੱਚੇ ਠੀਕ ਨੇ ਤਕਰੀਬਨ ਖੁਦ ਬੱਚੇ ਜਿਹੜੇ ਕੰਮ ਕੀ ਜਾਂਦੇ ਆ ਆ ਕੁਝ ਕਿੰਨੇ ਕੰਮ ਜਿਹੜੇ ਇੰਜਰਿਜ਼ ਨੇ ਬੱਚੇ ਤਕਰੀਬਨ 8-10 ਬੈਂ ਦੇ ਵਿੱਚ ਸੀ ਆਪ ਕੀ ਤਾ 12 ਮੀਟਰ ਸਟਪਨ ਕਿਸੇ ਬੱਚੇ ਦੇ ਦਿੱਤੀ ਗਈ ਨਹੀਂ ਮੇਰੇ ਬੇਟੇ ਦੇ ਆ ਥੋੜੀ ਨੱਕ ਦੇ ਵਿੱਚ ਹੈ ਹਾਂ ਜੀ ਪਤਾ ਉਹ ਐਕਸੀਲਡ ਵਾਰ ਹੁੰਦਾ ਪਤਾ ਲੈਣਾ ਐਕਸੀਲਡ ਹੋ ਰਿਹਾ ਹੈ ਨਾਰਮਲੀ ਸਾਰੇ ਹਾਂ ਬਾਕੀ ਬੱਚੇ ਨਾਰਮਲ ਨੇ ਮੇ ਪੇਰੈਂਟ ਸਾਰਿਆਂ ਨੇ ਪਹੁੰਚੀ ਜੀ ਭਾਜੀ ਜਿਹੜੀ ਕਾਰ ਨੇ ਐਕਸੀਡੈਂਟ ਕਰਿਆ ਉਹਨੂੰ ਕੱਢ ਲਿਆ ਜਾਂ ਉਹ ਹਾਂ ਜੀ ਉਹ ਕਾਰ ਮੁੱਕਦੇ ਉਹ ਵੀ ਨੁਕਸਾਨੀ ਗਈ ਜਿਹੜਾ ਡਰਾਈਵਰ ਆ ਉਹ ਨਾ ਨਸ਼ੇ ਤੇ ਨਾ ਜਿਆਦਾ ਤੁੱਟਾ ਵੀ ਉਹ ਤੋਂ ਪੱਟ ਵੀ ਨਹੀਂ ਹੋ ਰਿਹਾ ਅਸਲ ਬਹੁਤ ਚੜਾ ਕੀਤਾ ਹਾਂ ਹਾਂ ਕੱਟ ਜੂ ਲੱਗਦਾ ਵੀ ਕਾਰ ਵਾਲੇ ਦੀ ਜਿਆਦਾ ਗੀਤ ਹੈ ਬਾਰਾੜ ਜਿਹੜਾ ਸ਼ਰੇਮ ਸਾਰੀ ਪਬਲਿਕ ਨੇ ਵੀ ਦੇਖੀ ਪਰ ਪਰਿਵੰਸਨ ਹੋਈ ਹੋਈ ਹੈ ਪਰ ਜਾਨੀ ਕਿ ਉਹ ਵਧੀਆ ਆਮ ਪਬਲਿਕ ਨੇ ਵਧੀਆ ਸਾਥਤਾ ਜੋ ਰਾਗੀ ਤੇ ਉਹਨਾਂ ਨੇ ਵੀ ਹੱਥ ਕੱਚੇ ਨਹੀਂ ਕੇਰ ਕੀਤੀ ਆ ਸਕੂਲ ਦਾ ਪ੍ਰਸ਼ਾਸਨ ਤੋਂ ਕਰਦੇ ਪਹੁੰਚ ਗਏ ਹਾਂ ਜੀ ਹਾਂ ਜੀ ਸਕੂਲ ਦਾ ਪ੍ਰਸ਼ਾਸਨ ਸਾਰਾ ਮੌਕੇ ਤੇ ਹਾਜ਼ਰ ਆ ਨਾਲ ਦੇ ਨਾਲ ਪਹੁੰਚ ਗਏ ਦੂਜੇ ਮਿੰਟਾਂ ਦੇ ਵਿੱਚ ਜਿਉਂ-ਜਿਉਂ ਪ੍ਰੋਬਲਮ ਹੋਈਆਂ ਕਾਸਟ ਬਰਤ ਸਾਰੇ 3 ਹਾਂ ਠੀਕ ਹੈ ਅੱਜ ਮੇਰਾ ਨਾਮ اے ایسੀ ਜਸਿੰਦਰ ਸਿੰਘ ਐਸਐਸਐਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀਆਂ ਜੀ ਕੀ ਗੱਲ ਹੋਈ ਜੀ ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਬੈਂ ਜਿਹੜੀ ਆ ਬੱਬਾ ਸਕੂਲ ਦੀ ਹੈ ਕਿ ਕਾਰ ਵੈਲਿਊਜ਼ ਦੀ ਬੈਂ ਸੀਗੀ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਜੋ ਕਿ ਜੋ ਇਹਨਾਂ ਜੋ ਕਿ ਇਹਨਾਂ ਐਕਸੀਡੈਂਟ ਕਰਕੇ ਗਿਆ ਉਹ ਉਹ ਬੰਦੇ ਦੀ ਦਾਰੂ ਕੀਤੀ ਹੋਈ ਸੀ दारू ਪੀਣ ਦੇ ਬਾਪ ਜੀ ਤੋਂ ਉਲਟਾ ਸਗੋ ਇਹ ਡਰਾਈਵਰ ਨਾਲ ਵੀ ਮਾੜੀ ਮੋਟੀ ਨੇ ਹੱਥੋ ਪਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾ ਸੀ ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਨਾਲ ਹੀ ਇੱਕ ਇਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ ਕਿਸੇ ਕਿੰਨੇ ਕ ਬੱਚੇ ਸੀ ਬੱਚੇ ਤਕਰੀਬ ਹੈਗੇ ਸੀ 10 ਕ ਬੱਚੇ ਸੀਗੇ 6 7 ਬੱਚੇ ਬੱਚੇ ਕਿਧਰੋਂ ਆ ਰਹੇ ਸੀ ਤੇ ਕਿਧਰੋਂ ਗੱਡੀ ਆ ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਤੋਂ ਭਾਨੀਗੜ ਤੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ ਹਾਂ ਜਿਹੜੀ ਗੱਡੀ ਸੀ ਉਹ ਕਿਧਰੋਂ ਆ ਰਹੀ ਸੀ ਇਹ ਇਧਰੋਂ ਆਪਣੇ ਭਾਨੀਗੜ ਸਾਈਡ ਤੋਂ ਨਹੀਂ ਤਕਰੀਬਨ ਉਹ ਬੰਦੇ ਜਿਹੜਾ ਪੜ ਲਿਆਗੇ ਜੀ ਹਾਂਜੀ ਹਾਂ ਉਹ ਮੌਕੇ ਤੇ ਪੜ ਲਿਆ ਫੜਿਆ ਉਹਨੂੰ ਨਾਲ ਹੀ ਥਾਣਾ ਭਾ ਨਿਕੜ ਦੇ ਮੁਲਾਜ਼ਮ ਆਗੇ ਸੀ ਉਹਨਾਂ ਦੇ ਹਵਾਲੇ ਕਰਤਾ ਸੇ ਤਰੀਬਨ ਬਚਾ ਰਹੇਗਾ ਬਚਾ ਰਹੇਗਾ ਜੀ ਨਹੀਂ ਨਹੀਂ ਕੋਈ ਮਜਰ ਨੁਕਸਾਨ ਨਹੀਂ ਗੱਡੀ ਮਨ ਲੋ ਪੂਰੀ ਡੈਮੇਜ ਹੋ ਗਈ ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਸਾਨੂੰ ਕਿੰਨੇ ਚਿਰ ਬਾਅਦ ਘਟਨਾ ਦਾ ਪਤਾ ਲੱਗਾ ਸਾਨੂੰ ਮਨ ਲੋ ਕਰੀਬ 15 ਮਿੰਟ 10 ਮਿੰਟ ਬਾਅਦ ਪਤਾ ਲੱਗਿਆ ਸੀ ਅਸੀਂ ਨਾਲ ਦੀ ਨਾਲ ਹੀ ਇੱਥੇ 5-4 ਮਿੰਟ ਚ ਪਹੁੰਚ ਗਏ ਮੈਡੀਕਲ ਸੂਰਤ ਦੇ ਮੈਂ ਮੈਡੀਕਲ ਸੂਰਤ ਦਿੱਤੀ ਸੀ